ਦੇਗੇ ਤੇਰਾ ਮੰਡੂ ਦੇ ਤੇ ਇੱਕ ਨਕਾਮ ਟਾਂਡੂ ਦੇ ਗਿਆ ਜਿਹਦਾ ਕੋਲ ਕੋਈ ਬੁਰੀ ਜਿੰਨਾ ਦਾ ਪਿੰਡ ਚ ਨਹੀਂ ਗਈ ਪਛੜਿਆ ਤੇ ਹਲਕੇ ਜਿਹਾ ਬਹਰ ਪੁੱਛੂਗਾ ਜੇ ਤੁਸੀਂ ਮੇਰਾ ਸਮਝਦੇ ਹੋ ਗੋੜਾ ਦੇ ਪੰਨੇ ਤੇ ਜਾਓ ਸੁਬਾਹ ਨੀਅ ਚਾਲੂ ਦਾਲ ਗੰਦਾ ਆਪ ਸੁਬਾਹ ਨੀਅ ਚਾਲੂ ਦਾਲ ਗੰਦਾ ਆਪ ਸਾਰੇ ਪਰਿਵਾਰ ਨੂੰ ਬੁਲਾਉਂਦੀਆਂ ਜਾਇਆ ਦਰੀਦ ਨੇ ਇੱਕ ਆਗੇ ਆਪਣੀ ਖੇਤਰੀ ਪਾਰਟੀ ਲੈ ਕੇ ਆਓ ਫੇਰ ਗਾਡੇ ਆਮ ਕਰਾਂ ਦੀ ਸੁਣਵਾਈ ਹੋ ਜੇ ਬਹੁਤ ਬਾਕਾਸ ਭਾਈ ਜੀ ਦਾ ਖਾਲਸਾ ਭਾਈ ਜੀ ਦੀ ਫਤਿਹ ਸਾਰ ਸੰਗਤਾਂ ਨੂੰ ਬਲਤੀ ਹੈ ਕਿ ਜਿੰਨਾ ਤੋਂ ਇੰਤਜ਼ਾਰ ਕਰਤਾ ਆਪਾਂ ਬੈਠੇ ਆ ਵੱਡੇ ਕੱਢ ਦੇ ਰੂਪ ਤੋਂ ਤੁਸੀਂ ਆਓਗੇ ਸਰਦਾਰ ਗੁਰਪ੍ਰੀਤ ਸਿੰਘ ਜੀ ਦਾ ਦਰਬਾਰ ਸਾਹਿਬ ਤੁਹਾਡੇ ਸਾਹਮਣੇ ਖੜੇ ਜੇਰ ਕਰ ਦੀ ਤਾਰੇ ਦੇ ਨਾਲ ਆ ਸਵਾਗਤ ਕਰਿਓ ਬੋਲ ਉੱਪਰ ਹੈ ਬਾਬਾ ਜੀ ਸਰਦਾਰ ਮਨਜੀਤ ਸਿੰਘ ਸਭ ਤੋਂ ਪਹਿਲੇ ਮੈਂ ਸਾਰੀ ਸੰਗਤ ਨੂੰ ਫਤਿਹ ਐਲਸ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਜਿਸ ਕੱਠ ਵਿੱਚ ਬੀਬੀਆਂ ਜਿਆਦੀਆਂ ਹੋਣ ਬੰਦੇ ਨਾਲੋਂ ਇਹਦਾ ਮਤਲਬ ਉਹ ਹਲਕਾ ਪੱਕਾ ਜਿੱਤੋਗੇ ਮੈਂ ਵੀ ਪੁਰੀ ਜ਼ਿੰਦਗੀ ਪਿੰਡਾਂ ਵਿੱਚ ਗਿਆ ਹੈ ਗਲਸੇ ਕੀਤੇ ਪਰ ਜਿਵੇਂ ਐਕਟਿਵ ਮੈਂ ਦੇਖ ਰਿਹਾ ਥੋਡੇ ਪਿੰਡ ਬੀਬੀਆਂ ਦਾ ਕੱਠ ਮੈਂ ਜਿੰਦੇ ਸੀ ਲਾਈਨਾਂ ਤੇ ਦੇਖ ਰਿਹਾ ਸੀ ਬੈਠਾ ਮੈਨਾਂ हां साहिब थोनू ਸ਼ਰਮ ਕਰਨੀ ਨਹੀਂ ਜੇ ਪੀਡੀਐਸ ਤੋਂ ਜ਼ਿਆਦੀ ਆਈਆਂ ਇੱਕ ਵੀ ਇੱਕਾਇਲਾ ਥੋੜਾ ਭਲੇ ਟੋੜ ਸੱਜੇ ਬੰਦੇ ਵਿਚ ਆ ਰਹਿ ਨਿਕਾ ਆ ਆ ਲੜੀ ਦੀ ਲਈ ਲੜੀਸ हां ਬਸ ਆਹ ਕਰਕੇ ਬਸ ਬਸ ਥੱਲੇ ਕਰ ਲੋ ਬਸ हां ਤੁਹਾਡਾ ਧੰਨਵਾਦ ਸਰਾਂ ਦਾ ਐਨ ਲੱਗਦਾ ਇਹ ਘਰ ਸਾਰੇ ਖਾਲੀ ਹੋ ਗਏ ਸਾਰਾ ਪਿੰਡ ਇੱਥੇ ਬੈਠਾ ਜਿਹੜੀ ਲੜਾਈ ਲੜ ਰਹੇ ਥੋੜੀ ਲੜਾਈ ਲੜ ਰਹੇ ਆ ਪੰਜਾਬ ਨੂੰ ਬਚਾਉਣ ਦੀ ਲੜਾਈ ਲੜ ਰਹੇ ਆ ਥੋਡੇ ਚੇਹਰੇ ਤੇ ਖੁਸ਼ੀਆਂ ਵਾਪਸ ਤੇ ਆਉਣ ਦੀ ਲੜਾਈ ਲੜ ਰਹੇ ਆ ਤੁਸੀਂ ਵੀ ਹਰੇ ਯਾਦ ਕਰੋ ਖਾਸ ਕਰਕੇ ਬੀਬੀ ਨੂੰ ਕਹਿੰਦੇ ਪੁੱਛਿਆ ਤੋਣ ਜਦੋਂ ਬਾਦੇ ਬਾਦਲ ਸਾਹਿਬ ਮੁੱਖ ਮੰਤਰੀ ਸੀ ਉਹਨੂੰ ਆਟਾ ਦਾਲ ਮਿਲਦਾ ਸੀ ਕਿ ਨਹੀਂ ਸਾਰਿਆਂ ਦੇ ਉਮੀਲੇ ਘੜ ਬਣੇ ਸੀ ਆਟਾ ਦਾਲ ਮਿਲਦਾ ਸੀ ਸ਼ੱਕਰ ਮਿਲਦੇ ਸੀ ਪੈਨਸ਼ਨਾਂ ਆਉਂਦੀਆਂ ਸੀ ਉਦੋਂ ਤੁਹਾਡੀ ਬੱਚਿਆਂ ਨੂੰ ਜੇ ਸਕੂਲ ਜਾਣਾ 11ਵੀਂ ਦੀ ਵਾਰ ਸਾਈਕਲ ਦਿੰਦੇ ਹੁੰਦੇ ਸੀ ਤੁਹਾਡੇ 300 ਯੂਨ ਬਿਜਲੀ ਦੇ ਮਾਫ ਸੀ ਮਨ ਲਾ 300 ਨਹੀਂ ਤੁਹਾਡੇ ਤਾਂ ਸਾਰੇ ਹੀ ਬੜੀ ਮਾਫ ਸੀ ਤੁਸੀਂ ਕਿਹੜਾ ਕੋਈ ਬਿੱਲ ਭਰਿਆ ਹੈ ਉਦੋਂ ਦਾ ਸਿੱਧਾ ਜੁੜਿਆ ਸੀ 12 ਸਿੱਧੀਆਂ ਵੱਤ ਨਾਲ ਕੋਈ ਕਿਸਤਾ ਨਹੀਂ ਹੁੰਦਾ ਸੀ ਮੈਨੂੰ ਆ ਗਿਆ ਜੀ ਮਹਤਵ ਵਾਲੇ ਮੈਨੂੰ ਕਹਿੰਦੇ ਤਰਨਤਨ ਜ਼ਿਲੇ ਦਾ ਜੀ ਕੋਈ ਬਿੱਲ ਭਰਦਾ ਹੀ ਨਹੀਂ ਮੈਂ ਕਿਹਾ ਕੰਨ ਦੇ ਖਾਲਸਾ ਦੀ ਕੋਈ ਫੌਜ ਹੈ ਕੋਈ ਫਿਕਰ ਨਾ ਤੇਰੇ ਚੱਲਣ ਦੋ ਵੱਡਾ ਖਾਤਾ ਹੈ ਤੁਹਾਨੂੰ ਕੋਈ ਟੈਨਸ਼ਨ ਨਹੀਂ ਸੀ ਆ ਜਿਹੜੇ ਆਪਣੇ ਲੋਕ ਹੈ ਥੋੜੇ ਦੇਖ ਲੈ ਤੁਹਾਨੂੰ ਬੰਦੀਆਂ ਦੇ ਬਿੱਲ ਮਾਫ ਕਰਨ ਵਾਲਾ ਕੌਣ ਹੈ ਕੀ ਕੀਤੀ ਸੀ ਤੁਹਾਡੇ ਬੰਦੀਆਂ ਦੇ ਬਿੱਲ ਮਾਫ ਅਕਾਲੀ ਦਲ ਦੇ ਵੱਡੇ ਬਾਲ ਸਾਹਿਬ ਨੇ ਉਹਨੂੰ ਬੰਦੀਆਂ ਦਾ ਕਨੈਕਸ਼ਨ ਦੇਣ ਵਾਲਾ ਅਕਾਲੀ ਦਲ ਹੈ ਪਿੰਡਾਂ 'ਚ ਮੰਡੀਆਂ ਖੋਲਣ ਵਾਲਾ ਅਕਾਲੀ ਦਲ ਹੈ ਆ ਲਿੰਕ ਕਰੋੜਾ ਬਣਾਉਣ ਵਾਲਾ ਅਕਾਲੀ ਦਲ ਹੈ ਪਹਿਲੇ ਰੂਕ ਲੋੜਾ ਬਹੁਤ ਘੱਟ ਹੁੰਦੀਆਂ ਸੀ ਵੱਡੇ ਪੱਤਰ ਤੇ ਬਣਾਉਣ ਵਾਲਾ ਗਰੀਬਾਂ ਦੀਆਂ ਧਰਮਸ਼ਾਲਾ ਪਹਿਲੇ ਸਰਕਾਰੀ ਖੱਟੇ ਨਹੀਂ ਬਣਦੀਆਂ ਹੁੰਦੀਆਂ ਸੀ ਆ ਫੈਸਲਾ ਵੀ ਬਾਦਲ ਸਾਹਿਬ ਨੇ ਕੀਤਾ ਨੌਜਵਾਨਾਂ ਵਾਸਤੇ ਜਿੰਮ ਦੇਣੇ ਖੇਡਾਂ ਦਾ ਸਮਾਨ ਦੇਣਾ ورلڈ ਕੱਪ ਕਬੱਡੀ ਕਰਾਉਣਾ ਪਸ਼ੂ ਮੇਲੇ ਕਰਾਉਣਾ ਸਾਰਾ ਕੁਝ ਹੀ ਜੋ ਕਰਾਉਂਦੇ ਹੁੰਦੇ ਸੀ ਸਾਰਾ ਕੁਝ ਬੰਦ ਹੈ ਹੁਣ ਤਾਂ ਨਹੀਂ ਮਿਲਦਾ ਕਾਟਾ ਦਾ ਮੱਲਾ ਦਾ ਬੈਠਣਾ ਵੀ ਬੰਦ ਆਟਾ ਦਾ ਸਿਕਨ ਸਾਰਾ ਬੰਦ ਐਸ ਕਰਕੇ ਮੈਂ ਤਾਂ ਹੀ ਹੋ ਗਿਆ ਧੋਡੇ ਚਿਹਰਿਆਂ ਦੇ ਕੀ ਖੁਸ਼ੀ ਚਾਹਣੇ ਹੋ ਤੁਸੀਂ ਵਾਪਸ ਚਾਹਣੇ ਹਨ ਬੋਰੀਆਂ ਆਟੇ ਦਾ ਦੀਆਂ ਹੁਣ ਹੁਣ ਤਾਂ ਚਾਹਣੇ ਪੈਨਸ਼ਨਾਂ ਡਬਲ ਹੋਣ ਸਗੋਂ 20 ਲੱਖ ਰੁਪਈਆ ਹੋਏ ਇੱਕ ਦੀ ਮਾਧਮ ਇੱਕ ਵਾਦਾ ਹੋਰ ਕਰਦਾ ਮੇਰੇ ਪੰਜਾਬ ਦੀ ਸਰਕਾਰ ਨਾ ਬਿਓ ਕੋਈ ਕੱਚਾ ਮਕਾਨ ਨਹੀਂ ਬਣਾਉਗਾ ਹਰ ਗਰੀਬ ਕੋਲੇ ਇੱਕ ਮਕਾਨ ਜ਼ਰੂਰ ਬਣਾ ਕੇ ਦੇਵਾਂਗੇ ਬਲੇ ਸੇਨਾਹ ਬਿੰਦੀ ਗੱਲ ਕਰਨੀ ਆ ਮੈਂ ਜਿੰਨੇ ਪਿੰਡ ਸਾਰੇ ਤੇਰਾ ਯਾਰ ਪਿੰਡਾਂ ਵਿੱਚ ਗਲੀਆਂ ਨਾਲੀਆਂ ਸੀਮਿੰਟ ਦੀਆਂ ਹੋਣੀਆਂ ਸਾਰਾ ਸਿਸਟਮ ਇੱਕ ਵੀ ਕੋਈ ਕੱਚੀ ਨਾਲੀਂ ਗਲੀ ਨਹੀਂ ਹੋਊਗੀ ਆ ਅਕਾਲੀ ਦਲ ਦਾ ਤੁਹਾਡੇ ਨਾਲ ਵਾਦਾ ਹੈ ਅਸੀਂ ਤੁਸੀਂ ਜਾਣਦੇ ਹੋ ਅਕਾਲੀ ਦੀ ਲੀਡਰਸ਼ਿਪ ਵੱਡੇ ਬਾਦਲ ਸਾਹਿਬ ਨੇ ਅੱਜ ਤੱਕ ਜੋ ਅਸੀਂ ਪੂਰਾ ਕੀਤਾ ਹੈ ਅਸੀਂ ਕਿਤੇ ਲਾਰੇ ਨਹੀਂ ਲਾਏ ਕਿਉਂਕਿ ਕੋਈ ਬੰਦਾ ਆਪਣੇ ਪਰਿਵਾਰ ਵਿੱਚ ਝੂਠ ਨਹੀਂ ਬੋਲਦਾ ਸਾਡੇ ਵਾਸਤੇ ਤੁਸੀਂ ਇੱਕ ਪਰਿਵਾਰ ਦੇ ਮੈਂਬਰ ਹੋ ਆ ਝਾੜੂ ਉਣੇ ਵਾਸਤੇ ਆ ਕਾਂਗਰਸ ਲਈ ਵਾਸਤੇ ਬੀ ਜੀ ਪੀ ਵਾਸਤੇ ਤੁਸੀਂ ਪਰਿਵਾਰ ਨਹੀਂ ਹੋ ਆ ਦਿੱਲੀ ਦੀਆਂ ਪਾਰਟੀਆਂ ਇਹਨਾਂ ਨੂੰ ਕੋਈ ਤੁਹਾਡੇ ਤੇ ਵੀ ਕੋਈ ਦਰਦ ਨਹੀਂ ਹੈ ਉਹ ਇੱਥੇ ਇਕੱਲਾ ਰਾਜ ਕਰਨ ਵਾਸਤੇ ਹੁੰਦੇ ਲੁੱਟ ਰਹੇ ਹੁੰਦੇ ਆ ਹੁਣ ਝਾੜੂ ਵਾਲੇ ਦੇਖ ਲਓ 5 ਸਾਲ ਹੋ ਗਏ ਲੁੱਟਣ ਤੋਂ ਬਗੈਰ ਕੋਈ ਕੰਮ ਕੀਤਾ ਹੈ ਆਹ ਤੇ ਟਰਾਲੀਆਂ ਵੀ ਚੋਰੀ ਕਰਕੇ ਲੈ ਗਏ ਸਿਲੰਡਰ ਵੀ ਚੋਰੀ ਕਰਕੇ ਲੈ ਗਏ ਮੈਂ ਬੀਬੀਆਂ ਨੂੰ ਪਿਛਲੇ ਪਿੰਡ ਵੀ ਕਿਹਾ ਹੈ ਜਿਹੜੇ ਕੱਪੜੇ ਧੋਣੇ ਹੁੰਦੇ ਨੇ ਨਾ ਬਾਹਰ ਨਾ ਲਾਓ ਸੁਕਾਇਆ ਕਰੋ ਚੱਕ ਕੇ ਲੈ ਜਾਂਦੇ ਆ ਵੀ ਚੋਰੀ ਕਰਕੇ ਲੈ ਜਾਂਦੇ ਆ ਝਾੜੂ ਵਾਲੇ ਐਵੇਂ ਲੱਗੇ ਅੱਗੇ ਦੇਖੋ ਫਰਕ ਕਿੰਨਾ ਅਕਾਲੀ ਦਲ ਦਾ ਤੇ ਦੂਜੇ ਅਕਾਲੀ ਦਲ ਉਹ پارٹی ਹੈ ਜਿਹੜੀ ਫੋਦੀ ਵਾਰ ਚੱਕਦੀ ਹੈ ਤੁਹਾਡੇ ਵਾਸਤੇ ਜੇਲਾ ਜਾਂਦੀ ਹੈ ਹੁਣ ਮੈਂ ਤੁਹਾਡੇ ਸਾਹਮਣੇ ਇੱਕ ਪਰਿਵਾਰ ਬੀਬੀ ਦਾ ਜਿਸ ਪਰਿਵਾਰ ਨੇ ਬੀਨੋਕਰਪਾਲ ਸਾਹਿਬ ਤੇ ਹਮਲਾ ਹੋਇਆ ਟੰਕਾ ਤੋਪਾਂ ਨਾਲ ਆਹ ਪਰਿਵਾਰ ਦੇ ਇਹਨਾਂ ਦੇ ਪਿਤਾ ਜੀ ਹੈ ਜਿਨ੍ਹਾਂ ਨੇ ਕੀ ਕੀਤਾ ਸੀ ਫੌਜ ਛੱਡ ਕੇ ਜੋ ਹਥਿਆਰ ਸੀ ਇਹਨਾਂ ਕੋਲੇ ਜੀਪਾਂ 'ਚ ਬੈਹ ਗਏ ਇਹਨਾਂ ਦੇ ਨਾਲ ਪੰਜ ਪੰਜ 600 ਹੋਰ ਆਪਣੇ ਸਿੰਘ ਜਿਹੜੇ ਫੌਜੀ ਸੀ ਸਾਰੇ ਆਪਣੇ ਦਰ ਕੇ ਛੱਡ ਕੇ ਆ ਗਏ ਕਿ ਮੈਂ ਅਸੀਂ ਇਹ ਰੱਖਿਆ ਕਰਾਂਗੇ ਆਪਣੇ ਗੁਰੂ ਘਰ ਦੀ ਇਹਨਾਂ ਨੂੰ ਘੇਰੇ ਪਏ ਇਹਨਾਂ 'ਚ ਕਈ ਸ਼ਹੀਦ ਹੋਏ ਜਿਹੜੇ ਬੱਚੇ ਉਹਨਾਂ ਨੂੰ ਜੇਲ੍ਹਾਂ ਸਿੱਟਿਆ ਗਿਆ 8-9 ਸਾਲ ਤੇ ਦੂਜੇ ਪਾਸੇ ਕਾਂਗਰਸ ਹੈ ਉਹ ਗਣਨੇ ਕੀ ਕੀਤਾ ਆ ਸੁੱਖੀ ਵੀ ਨਾਵਾ ਇਹਦੇ ਬਾਪ ਨੇ ਤਾਂ ਚਿੱਠੀ ਵੀ ਕੀਤੀ ਸੰਦੋਖ ਨੂੰ ਨਾਵਾ ਨੇ ਚਿੱਠੀ ਲਿਖੀ ਸੀ ਪ੍ਰਧਾਨ ਜੀ ਨੂੰ ਵਧਾਈ ਦਿੰਦੇ ਜੀ ਪਰਿਵਾਰ ਸਾਹਿਬ ਤੇ ਹਮਲਾ ਕੀਤਾ ਤੁਹਾਨੂੰ ਵਧਾਈ ਐ ਜੇ ਕੌਮ ਵੀ ਗਦਾਰ ਆ ਆ ਰਾਜਾ ਲਵਿੰਗ ਜੇ ਕਾਂਗਰਸ ਦਾ ਪ੍ਰਧਾਨਾ ਕਮੀਜ਼ ਟੀ-ਸ਼ਰਟ ਪੋਣਾ ਹੁੰਦਾ ਜਿੱਤੇ ਲਿਖਿਆ ਹੁੰਦਾ ਇੰਦਰਾ ਸਾਡੀ ਮਾਂ ਹੈ ਆ ਵੀ ਇੰਨਾਂ ਨੂੰ ਮਾ ਸਮਝੀ ਐ ਜਿਹਨੇ ਗੁਰਪਾਲ ਸਾਹਿਬ ਤੁਹਾਡੇ ਗੁਰੂ ਘਰਾਂ ਤੇ ਹਮਲਾ ਕੀਤਾ ਆ ਤੁਹਾਡੇ ਪਿੰਡ ਦਾ ਜਿਹੜਾ ਉਮੀਦਵਾਰ ਹੈ ਕਾਂਗਰਸ ਵਾਲਾ ਪਿਛੋਕਰ ਬਾਰੇ ਮੈਨੂੰ ਤਾਂ ਕਹਿਣ ਦੱਸਣੀ ਲੋੜ ਹੀ ਨਹੀਂ ਹੈ ਬਾਪੂ ਕਿੰਨੇ ਦਿਨ ਰਿਹਾ ਜੇਲ ਕਿਦੇ ਵਾਸਤੇ ਰਿਹਾ ਕੋਈ ਦੱਸਣ ਦੀ ਲੋੜ ਨਹੀਂ ਅੱਜ ਵੀ ਜਿਹੜਾ ਪਿੰਡਾਂ ਦੇ ਘਰ ਘਰ ਨਸ਼ਾ ਆ ਝਾੜੂ ਵਾਲੇ ਇਹਨਾਂ ਨੇ ਇੰਨਾ ਨਸ਼ਾ ਕਰਤਾ ਮੈਂ ਪੁੱਛਿਆ ਅਫਸਰਾਂ ਨੂੰ ਕਿੰਨਾ ਨਸ਼ਾ ਕਿਉਂ ਹੈ ਉਹ ਕਹਿੰਦੇ ਝਾੜੂ ਵਾਲੇ ਲੀਟਰ ਮਹੀਨਾ ਲੈਂਦੇ ਆ ਨਸ਼ੇ ਵਿੱਚ ਰਹਿਣੇ ਨੂੰ ਅਸੀਂ ਜੇ ਪੁਲਸ ਛੜਦੀਏ ਉਹਨਾਂ ਨੂੰ ਰਾਤ ਨੂੰ ਛਲਾ ਦਿੰਦੀ ਹੈ ਤੇ ਜੇ ਅਸੀਂ ਨਾ ਛੱਡੀਏ ਤਾਂ ਸਾਡੀਆਂ ਬਦਲੀਆਂ ਕਰ ਦਿੰਦੀ ਹੈ ਆਹ ਤਾਂ ਹਾਲਾਤ ਹੈ ਆਪਣੀ ਨੌਜਵਾਨੀ ਖਤਮ ਹੋ ਰਹੀ ਹੈ ਬੁਰਾ ਹਾਲ ਹੋ ਗਿਆ ਗੁੰਡਾਗਰਦੀ ਦਾ ਇਲਾਜ ਹੈ ੱੱਕੇ ਲੁੱਟ ਗੋ ਸਾਂ ਕੁਝ ਹੋਈ ਜਾਂਦਾ ਕੋਈ ਫਿਕਰ ਨਹੀਂ ਵਡੇ ਪਾਤੋਂ ਦਾ ਮੁੱਖ ਮੰਤਰੀ ਸੀ ਹਰ ਪਿੰਡ ਚ ਜਾਂਦੇ ਦਾ ਜਾਂਦੇ ਜੀ ਬੈਠ ਕੇ ਸੰਗਤ ਦਰਸ਼ਨ ਕਰਦੇ ਸੀ ਤੁਹਾਡੀਆਂ ਜੋ ਮੁਸ਼ਕਲਾਂ ਨਾਲ ਨਾਲ ਸੁਣ ਕੇ ਨਾਲ ਨਾਲ ਹੀ ਤੁਹਾਨੂੰ ਸੂਰਤਾ ਦੇਣਦੇ ਸੀ ਆ ਤਾਂ 4 ਸਾਲ ਹੋ ਗਏ ਅਸ਼ਰਾਮੀ ਨੂੰ ਕਿਸ ਨੇ ਦੇਖਿਆ ਮੁੱਖ ਮੰਤਰੀ ਨੂੰ ਭਵੰਤਮਾਨ ਨੂੰ ਕਿਤੇ ਆਏ ਮੈਂ ਬੜਾ ਮੁੱਤਾ ਸੀ ਆਮ ਆਦਮੀ ਪਾਰਟੀ ਸਾਡਾ ਕਲੇ ਆਮ ਆਦਮੀ ਦੀ ਪਾਰਟੀ ਹੈ ਤੁਸੀਂ ਦੇਖ ਲਓ ਅੱਧੀ ਪੰਜਾਬ ਦੇ ਚੇਅਰਮੈਨ ਦਿੱਲੀੋਂ ਬਣਿਆ ਹੈ ਰਾਜ ਸਭਾ ਜਿੱਥੇ ਪੰਜਾਬ ਦੀ ਆਵਾਜ਼ ਹੁਣ ਚਾਹੀਦੀ ਹੈ ਸੱਡੇ ਸਾਰੇ ਕਰੋੜਪਤੀਆਂ ਨੂੰ ਬਣਾਇਆ ਕਿਉਂਕਿ ਇੱਕ ਇੱਕ ਤੋਂ 100-100 ਕਰੋੜ ਰੁਪਏ ਲੈਂਦਾ ਰਾਜ ਸਭਾ ਬਣਾਉਣ ਵਾਸਤੇ ਆ ਤਾਂ ਸਰਾਪ ਹੀ ਪੈਣਾ ਵਾਸਤੇ ਸਰਾਪ ਪੈਸਾ ਹੀ ਹੈ ਥੋੜੀਆਂ ਜ਼ਮੀਨਾਂ ਜੇ ਅਸੀਂ ਨਾਲ ਧਰਨਾ ਦਿੰਦੇ ਰੋਲਾ ਪਾਉਂਦੇ 1 ਲੱਖ ਏਕੜ ਥੋੜੀ ਕਿਸਾਨਾਂ ਦੀ ਜ਼ਮੀਨ ਲੈ ਰਹੇ ਸੀ ਜਿਹੜੇ ਦਿੱਲੀ ਵਾਲੇ ਬਿਲਡਰਾਂ ਨੂੰ ਦੇ ਰਹੇ ਸੀ ਇਹਨਾਂ ਦਾ ਨਿਸ਼ਾਨਾ ਜਿਹੜਾ ਸਾਲ ਹੈ ਕਿ ਪੈਸਾ ਇਕੱਠਾ ਕਰ ਲੋ ਤੁਸੀਂ ਵੇਖੋ ਐਨੇ ਮਾੜੇ ਐ ਹੜਾ ਐ 12000 ਕਰੋੜ ਰੁਪਈਆ ਡਿਜ਼ਾਸਟਰ ਲਈ ਫਟ ਹੁੰਦਾ ਪੈਸਾ ਜਿੱਤੇ ਨੁਕਸਾਨ ਹੋ ਜਾਂਦਾ ਤੁ ਬੰਕਾਂ ਵਿੱਚ ਜਗਾ ਪੈਸਾ ਰੱਖਿਆ ਹੁੰਦਾ ਇਹਨਾਂ ਨੇ ਪਿਛਲੇ 4 ਸਾਲਾਂ ਤੋਂ ਹੌਲੀ ਹੌਲੀ ਸਾਰਾ ਪੈਸਾ ਗਾਇਬ ਕਰਤਾ 1 ਰੁਪਈਆ ਨਹੀਂ ਦਿੱਤਾ ਆ ਹੜਾਂ ਦੇ ਜੰਮਰ ਵੀ ਆ ਇਹਨਾਂ ਦੀ ਨਿਲਾਕੀ ਕਰਕੇ ਆ ਡੈਮ ਦੇ ਵਿੱਚ ਪਾਣੀ ਭਰਦਾ ਗਿਆ ਕਿਤੇ ਨਹੀਂ ਪਤਾ ਕਰਾਇਆ ਜਦੋਂ ਜਮਾ ਸਿੱਕਰ ਤੇ ਹੋ ਗਿਆ ਪਾਣੀ ਫਿਰ ਸਾਰੇ ਗੇਟ ਖੋਲਤੇ ਵੱਡੇ ਬੰਦ ਸਾਹ ਦੇ ਟਾਈਮ ਅਸੀਂ ਘੰਟੇ-ਘੰਟੇ ਦੀ ਰਿਪੋਰਟ ਲੈਂਦੇ ਸੀ ਜਿਵੇਂ ਪਾਣੀ ਵਧਦਾ ਸੀ ਉਵੇਂ ਅਸੀਂ ਸਰਦੇ ਰਹਿੰਦੇ ਸੀ ਪਾਣੀ ਦਾ ਲੈਵਲ ਡੇਂਜਰ ਤੱਕ ਜਾਣ ਹੀ ਨਹੀਂ ਦਿੰਦੇ ਸੀ ਤੇ ਆ ਨੁਕਸਾਨ ਹੁੰਦਾ ਹੀ ਨਹੀਂ ਸੀ ਕਿਉਂਕਿ ਨਲਾਇਕ ਹੈ ਕੋਈ ਫਿਕਰ ਨਹੀਂ ਕੋਈ ਪਰਵਾਹ ਨਹੀਂ ਅਸਰ ਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਇਹ ਪੰਜਾਬ ਨੂੰ ਬਚਾਉਣਾ ਤੁਸੀਂ ਤਰਨ ਤਰ ਨਾਲਿਓ ਬੀਬੀ ਜੀ ਤੁਸੀਂ ਸਾਰੇ ਮਨ ਬਣਾ ਲਿਓ ਸਾਰੇ ਜੇ ਤੁਸੀਂ ਆ ਨਹੀਂ ਆ ਮਨ ਬਣਾ ਲਿਓ ਗੁਰੂ ਦੀ ਤਕੜੀ ਚੋ ਨਿਸ਼ਾਨ ਬੋਰ ਲਾਉਣੀ ਲਾਉਣੀਆਂ ਪ੍ਰਾਣੇ ਜਮਾਨੇ ਤੁਸੀਂ ਮੈਨੂੰ ਯਾਦ ਜਦੋਂ ਮੈਂ ਛੋਟਾ ਜਿਹਾ ਹੁੰਦਾ ਸੀ ਉਹ ਵੱਡੇ ਬਾਲ ਸਾਹਨਾ ਪਿੰਡਾਂ ਜਾਂਦਾ ਹੁੰਦਾ ਸੀ ਜਦੋਂ ਬੀਪੀਆਂ ਵੋਟਾਂ ਪਾਉਂਦੀਆਂ ਸੀ ਨਾ ਵੋਟ ਪਾਉਣ ਤੋਂ ਪਹਿਲੇ ਤਕੜੀ ਚੋ ਨਿਸ਼ਾਨੂ ਨਮਸਕਾਰ ਕਰਦੀਆਂ ਕਹਿੰਦੀ ਆ ਜੀ ਗੁਰੂ ਦੀ ਪੰਥ ਦੀ ਧੱਕੜੀ ਹੈ ਉਦੋਂ ਬਜ਼ੁਰਗ ਇੱਕ ਬਜ਼ੁਰਗ ਹੁੰਦਾ ਜੀ ਸਿਰਪਿੰਡ ਦਾ ਸਾਡਾ ਜੱਫੀਦਾਰ ਸਾਰੇ ਉਸ ਪਿੰਡ ਦੇ ਉਹ ਜਲਦਾਰ ਕਹਿੰਦਾ ਜੀ ਪੰਥ ਦੀ ਮਾਨਤ ਹੈ ਸਾਰੇ ਕਹਿੰਦੇ ਹੁੰਦੇ ਸੀ ਆਹ ਵੋਟ ਪੰਥ ਦੀ ਮਾਨਤ ਹੈ ਐਸ ਕਰਕੇ ਬੇਨਤੀ ਕਰਦਾ ਆ ਜਿੰਨੇ ਲਟੋਰੀਆਂ ਨੂੰ ਪ ਜਾ ਕੇ ਵਾਪਸ ਜੇ ਪੰਜਾਬ ਵਿੱਚ ਤੁਸੀਂ ਖਾਲਸਾ ਖੋਡਾ ਰਾਜ ਚਾਹੁੰਦੇ ਹੋ ਵਾਪਸ ਖੁਸ਼ੀਆਂ ਚਾਹੁੰਦੇ ਹੋ ਵਾਪਸ ਆਟਾ ਦਲ ਸ਼ਹਿਰ ਨੂੰ ਪੈਨਸ਼ਨ ਚਾਹਣਿਓ ਵਾਪਸ ਘਰੇ ਪੱਕੇ ਮਕਾਨ ਚਾਹਣਿਓ ਪੱਕੀਆਂ ਗਲੀਆਂ ਨਾਲੇ ਚਾਹਣਿਓ ਨੌਜਵਾਨਾਂ ਵਾਸਤੇ ਨੌਕਰੀਆਂ ਚਾਹਣਿਓ ਇੱਥੇ ਵਪਾਰ ਵਧੇ ਸਾਰਾ ਕੁਝ ਚਾਹਣਿਆ ਆਪਣੇ ਕੋਲ ਕੋਈ ਚਾਰਾ ਨਹੀਂ ਕਾਲੀ ਦਲ ਦਾ ਬਗੈਰ ਲੈ ਕੇ ਆਓ ਕਾਲੀ ਦਲ ਤੁਸੀਂ ਲਿਆ ਸਕਦੇ ਹੋ ਆ 11 ਤਰੀਕ ਨੂੰ ਵੋਟਾਂ ਪਾ ਕੇ ਕਾਲੀ ਵਲੇ ਸਿਰ ਜਿਤਾ ਦਿਓ ਤੁਸੀਂ ਦੇਖੋ ਇੱਥੇ ਤੂਫਾਨ ਖੜਾ ਆਊਗਾ ਆ ਦਿੱਲੀ ਵਾਲੇ ਪਾਰਟੀਆਂ ਦਾ ਬਾਰਡਰ ਦੇ ਬਾਹਰ ਛੱਡ ਕੇ ਆਊਗਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ